ਨਾ ਇੱਕ ਹੋਰ ਬੰਦੇ ਦੀ ਲਿਫਟ ਦਿਖਾਉਣੇ ਆ। ਹਾਲ ਰਾਡ ਤਿੰਨ ਪਲੇਟਾਂ ਪਹਿਲਾਂ ਦੀ ਮੁੱਕੀ ਵੀ ਆ, ਪਰ ਇਹ ਉਹ ਕਰ ਰਿਹਾ ਟੇਪਾਂ ਲਾ ਲਾ ਕੇ ਦੁਬਾਰਾ। ਵੇਟ ਰਾਡ ਹੀ ਘੱਟ ਆ, ਵੇਖ ਲਾ, ਆਹ ਜਿਹੜੀ ਰਾਡ ਹੁੰਦੀ ਘਟ ਗਈ। ਇਹ ਬੰਦਾ ਕਹਿੰਦੇ ਆ ਵਿੰਸੈਂਟ ਆ। ਕੱਲ੍ਹ ਮੇਰਾ ਨਾ ਦੁਪਹਿਰ ਦਾ ਮਨ ਕਰੀ ਜਾਂਦਾ ਕੋਲਡ ਕਾਫੀ ਪੀਣ ਨੂੰ, ਪਰ ਮੈਂ ਅੱਗੇ ਦੁਪਹਿਰੇ ਸੌਂ ਜਾਂਦਾ ਹੁੰਦਾ, ਤਾਂ ਮੈਂ ਪਹਿਲਾਂ ਕੱਲ੍ਹ ਸਮਾਨ ਸਮੂਨ ਆਇਆ ਉਹ ਲਾ ਕੇ ਹਟੇ ਅਤੇ ਦੁਪਹਿਰੇ ਸੌਣਾ ਸੀ, ਤਾਂ ਮੈਂ ਕਿਹਾ ਛੱਡ ਖੜਾ, ਇਹ ਤੋਂ ਬਾਅਦ 'ਚ ਨੀਂਦ ਨਹੀਂ ਆਉਣੀ। ਉਹ ਕੱਲ੍ਹ ਵਾਲੀ ਕੌਫੀ ਦੁਪਹਿਰ ਵਾਲੀ ਅੱਜ 'ਤੇ ਆ ਗਈ ਸੁਬਾਹ 'ਤੇ। ਸੁਬਾਹ ਵੈਸੇ ਮੈਂ ਉਹ ਪੀਂਦਾ ਹੁੰਦਾ ਗਰਮ ਗਰਮ, ਪਰ ਕੋਲਡ ਕੌਫੀ ਦਾ ਕੱਲ੍ਹ ਦਾ ਮਨ ਸੀਗਾ, ਮੈਂ ਕਿਹਾ ਅੱਜ ਪੀ ਲਈਏ ਚੱਲ। ਤਾਂ ਸਵਾਗਤ ਆ ਤੁਹਾਡੇ ਸਾਰਿਆਂ ਦਾ ਇੱਕ ਹੋਰ ਨਵੀਂ ਤਕੜੀ ਵੀਡੀਓ ਦੇ ਵਿੱਚ। ਥੋੜ੍ਹੇ ਜਿਹੇ ਅਪਡੇਟ ਦੇਣੇ ਸੀਗੇ। ਅਪਡੇਟ ਤਾਂ ਕਾਹਦੇ, ਆਹ ਆਹੀ ਦੱਸਣਾ ਵੀ ਆਪਾਂ ਅੱਜ ਆਪਾਂ ਟ੍ਰੇਨ ਕਰਾਂਗੇ ਲੈਗਸ। ਕੱਲ੍ਹ ਨਾ ਕੱਲ੍ਹ ਕਹੀਏ ਨਾ, ਪਿਛਲੇ ਨਾ ਥੋੜ੍ਹੇ ਦਿਨਾਂ ਪਹਿਲਾਂ ਜਿਹੜਾ ਆਪਾਂ ਲੈਗ ਵਾਲਾ ਸੈਸ਼ਨ ਲਾਇਆ ਸੀਗਾ, ਉਹਦੇ ਨਾਲ ਹੈਮਸਟ੍ਰਿੰਗ ਵਾਲੀ ਮਸ਼ੀਨ ਆ ਜਿਹੜੀ, ਉਹ 'ਤੇ ਬੰਦਾ ਲਾਈ ਜਾਂਦਾ ਸੀਗਾ। ਤਾਂ ਮੈਂ ਤੇ ਅਰਵਿੰਦ ਜਿਹੜਾ ਮੁੰਡਾ ਆਉਂਦਾ ਹੁੰਦਾ ਆਪਣੇ ਨਾਲ ਜਿੰਮ 'ਚ, ਤਾਂ ਅਸੀਂ ਡਿਸਾਈਡ ਕੀਤਾ, ਪਹਿਲਾਂ ਅਸੀਂ ਉਡੀਕੀ ਗਏ ਵਾਹਵਾ ਟਾਈਮ, ਪੰਜ ਸੱਤ ਮਿੰਟ, ਉਹ ਹਟੇ ਨਹੀਂ ਗੇ, ਤਿੰਨ ਜਣੇ ਸੀਗੇ ਉਹ ਵੀ, ਉਹ ਕਹਿੰਦੇ ਵੀ ਸਾਨੂੰ ਥੋੜ੍ਹਾ ਲੱਗਦਾ ਟਾਈਮ ਅਤੇ ਸਾਡੀ ਬੋਡੀ ਠੰਡੀ ਹੋਈ ਜਾਂਦੀ ਹੈ ਕਿ ਐਵੇਂ ਟਾਈਮ ਖਰਾਬ ਕਰੀ ਜਾਂਦੇ ਹਾਂ। ਅਸੀਂ ਫਿਰ ਮੈਨੂਅਲ ਹੈਮਸਟ੍ਰਿੰਗ ਆਰ ਡੀ ਐਲ ਨਹੀਂ ਹੁੰਦੇ ਆਪਣੇ ਡੰਬਲ ਨੂੰ ਫੜ ਕੇ, ਉਹ ਲਾਉਣ ਲੱਗ ਗਏ ਅਤੇ ਦੋ ਦੋ ਸੈੱਟ ਹੀ ਲਾਏ ਉਹਨਾਂ ਦੇ, ਅਤੇ ਉਹਨਾਂ ਨਾਲ ਇੰਨੀ ਜ਼ਿਆਦਾ ਫਟੀਗ ਆਈ ਨਾ, ਹਜੇ ਤਾਈਂ ਮੇਰੇ ਹੈਮਸਟ੍ਰਿੰਗ ਦੁਖੀ ਜਾਂਦੇ ਆ। ਤਾਂ ਡਿਸਾਈਡ ਕੀਤਾ ਵੀ ਹੁਣ ਤਾਂ ਆਪਾਂ ਜਿਹੜੀ ਆਪਾਂ ਲੇਇੰਗ ਹੈਮਸਟ੍ਰਿੰਗ ਕਰਲ ਲਾਉਂਦੇ ਆ ਉਹ ਜ਼ਿਆਦਾ ਸਟੇਬਲ ਆਪਾਂ ਇੱਥੇ, ਪਰ ਉਹਨੂੰ ਛੱਡ ਕੇ ਹੁਣ ਆਪਾਂ ਹੁਣ ਤੋਂ ਆਰ ਡੀ ਐਲ ਹੀ ਲਗਾਇਆ ਕਰਾਂਗੇ, ਹਿੱਪ ਹਿੰਜ ਹੁੰਦੀ ਹੈ ਜਿਹੜੀ। ਤਾਂ ਉਹਦੇ ਨਾਲ ਕੱਲ੍ਹ ਮੈਂ ਸਮਾਨ ਲਾਈ ਜਾਂਦਾ ਸੀਗਾ, ਕੱਲ੍ਹ ਆਪਣਾ ਸਮਾਨ ਆਇਆ ਏ, ਆਹ ਹੀ ਛੱਡਣ ਵਗੈਰਾ ਵਾਲਾ ਆਰਡਰ ਜੇ ਕੀਤੇ ਪਰਸੋਂ ਚੌਥੇ, ਅਤੇ ਕੱਲ੍ਹ ਮੈਂ ਆਹ ਲਾਈ ਜਾਂਦਾ ਸੀ ਦੁਪਹਿਰੇ, ਇਹ ਸਾਰਾ ਕੁਝ ਲਾ ਲਿਆ। ਇਹ ਤੋਂ ਬਾਅਦ 'ਚੋਂ ਇੱਕ ਰਹਿ ਗਿਆ ਸੀ, ਉਹ ਜਦੋਂ ਮੈਂ ਲਾਹੁਣ ਲੱਗਿਆ ਤਾਂ ਉਹ ਚੱਕ ਕੇ ਉਹ ਮੁੰਡਾ ਉੱਠ ਗਿਆ ਮੂਹਰੇ ਉਹ ਲੈਣ ਪਰਚੀ ਟਰੱਕ ਵਾਲਾ, ਤਾਂ ਉਹ ਮੈਂ ਇਕੱਲਾ ਲਾਹੁਣ ਲੱਗ ਗਿਆ। ਜਦੋਂ ਮੈਂ ਲਾਹੁਣ ਲੱਗਿਆ ਤਾਂ ਇੱਕਦਮ ਜੇ ਮੇਰੇ ਕਰੈਂਪ ਆਇਆ ਨਾ ਬੜਾ ਤਕੜਾ, ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਕੜੈਲ ਚੜ੍ਹ ਗਈ ਕਿ ਖੱਲੀ ਖੱਲੀ ਪੈਂਦੀ ਆ, ਆਹੋ ਐਂ ਜਿਹਾ ਕੁਛ ਕਹਿੰਦੇ ਹੁੰਦੇ ਆ, ਉਹ ਬੜਾ ਤਕੜਾ ਆਇਆ ਭੈਣ ਨਾਲ, ਅਤੇ ਉੱਥੇ ਮੇਰੇ ਜਮਾਂ ਡਾਟ ਨਿਕਲ ਗਿਆ, ਚੀਕ ਨਿਕਲ ਗਈ ਹੋਊਗੀ। ਦੋ ਤਿੰਨ ਮਿੰਟ ਵਾਸਤੇ ਦਾ ਪ੍ਰੋਸੈਸ ਹੀ ਹੋਇਆ, ਮੈਂ ਐਂ ਹੀ ਖੜ੍ਹਾ ਰਿਹਾ, ਐਂ ਸਿੱਧੀ ਕਰਕੇ ਲੱਤ ਹੀ ਹਿੱਲੀ ਨਹੀਂ ਜਾਵੇ ਲੱਤ, ਅਤੇ ਇਹ ਤੋਂ ਬਾਅਦ ਥੋੜ੍ਹਾ ਰਿਲੀਫ ਜਿਹੀ ਮਿਲੀ ਆ, ਪਰ ਹੁਣ ਵੀ ਸੁਬਾਹ ਮਾੜਾ ਮਾੜਾ ਦੁਖੀ ਜਾਂਦਾ ਏ। ਅਤੇ ਅੱਜ ਆਪਾਂ ਲੈਗਸ ਦੁਬਾਰਾ ਫੇਰ ਟ੍ਰੇਨ ਕਰਾਂਗੇ। ਬਾਕੀ ਮੈਂ ਆ ਕੇ ਦੁਪਹਿਰੇ ਸੌਂਗਾ ਕੰਮ ਤੋਂ, ਆਹ ਊਂ ਵੈਸੇ ਛੱਡ ਕੇ ਆਉਣਾ ਵੀ ਆ ਕੰਮ ਨਿਬੇੜਨਾ, ਮਣੀ ਨਾਲ ਲਵਾ ਦੂਗਾ ਮੇਰੇ ਦੋ ਤਿੰਨ ਗੇੜੇ। ਅਤੇ ਇਹ ਤੋਂ ਬਾਅਦ 'ਚੋਂ ਨੀਂਦ ਤੋਂ ਬਾਅਦ ਜੇ ਰਿਕਵਰ ਹੋਇਆ ਤਾਂ ਠੀਕ ਆ, ਤਾਂ ਨਹੀਂ ਤਾਂ ਕੋਈ ਨਾ ਕੋਈ ਹੱਲ ਕਰਾਂਗੇ ਆਪਾਂ। ਜ਼ਿਆਦਾ ਟ੍ਰੇਨਿੰਗ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਮੋਡਰੇਟ ਰੱਖਾਂਗੇ ਕੰਮ, ਖਾਸ ਕਰਕੇ ਹੈਮਸਟ੍ਰਿੰਗ ਲਗਾਉਣ ਵੇਲੇ। ਕੁਆਡਸ ਤਾਂ ਮੇਰੇ ਪੂਰੇ ਰਿਕਵਰ ਆ। ਅਤੇ ਆਹ ਕੱਲ੍ਹ ਚਿਕਨ ਬ੍ਰੈਸਟ ਆਈ ਆ, ਪੰਜ ਕਿਲੋ ਮੰਗਾ ਲਈ ਇਕੱਠੀ ਪੂਰੇ ਹਫ਼ਤੇ ਵਾਸਤੇ ਆਪਣਾ।
ਆਪਣਾ ਹਫਤਾ ਵਧੀਆ ਲੰਘ ਗਿਆ ਨਾ, ਹਫਤੇ ਜ਼ਿਆਦਾ ਹੀ ਲੰਘ ਗਿਆ ਨਾ, ਪੰਜ ਕਿੱਲੋ ਆ। ਤੇ ਇਹ ਉਹੀ ਪਰਚੀ ਮਿਲ ਗਈ ਆ। ਹੁਣੀ ਚੌਲ ਪਾ ਕੇ ਹਟਿਆ। ਇੱਥੇ ਚਿੜੀਆਂ ਆਉਂਦੀਆਂ ਏ ਆ ਰੂਸੀ ਕੇ ਅਮਰੂਦ ਤੋਂ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਹੈ। ਪਿਛਲੇ ਹਫਤੇ ਨਾ ਮੈਂ ਆਹ ਉੱਥੇ ਕੰਮ ਤੇ ਫਿਰਦਾ ਸੀ, ਮੈਂ ਆਹ ਵੇਖਿਆ, ਕੀ ਪਤਾ ਤੁਹਾਨੂੰ ਦੀਂਦੀਆਂ ਵੀ ਹੁਣ ਆਵੇ, ਪੰਜਾਹਾਂ ਦਾ ਪੈਕਟ ਮਿਲਿਆ, ਵਿੱਚ ਉਹਦੇ ਪੰਜ ਛੇ ਸਿੰਘ ਆ ਬੱਚੇ। ਹੁਣ ਤਾਂ ਵਾਹਵਾ ਹੋਏ ਫਿਰਦੇ ਆ, ਡੇਢ ਹਫਤਾ ਹੋ ਗਿਆ। ਮੈਂ ਆਹ ਪਾਣੀ ਵਾਲਾ ਗੇਲਾ ਨਹੀਂ ਹੁੰਦਾ, ਇਹਨੂੰ ਵੱਢ ਕੇ ਤੇ ਇਹਦੇ ਵਿੱਚ ਹੀ ਉਹ ਕਰ ਲਏ, ਰੱਖ ਲਏ। ਕਈ ਵਾਰ ਮੇਰੇ ਕੋਲ ਵਿਹਲਾ ਟਾਈਮ ਹੁੰਦਾ ਹੈ ਜਾਂ ਮੈਂ ਸੁਬਾਹ ਕੌਫੀ ਵਗੈਰਾ ਪੀਣਾ, ਮੈਂ ਇੱਥੇ ਕੁਰਸੀ ਡਾਹ ਲੈਂਦਾ ਹੁੰਦਾ, ਇਹਨਾਂ ਨਾਲ ਵੇਖੀ ਜਾਂਦਾ ਰਹਿਣਾ। ਵੈਸੇ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਆ। ਹੁਣੀ ਹੁਣੀ ਸਾਡਾ ਬਾਈ ਨਹਾ ਕੇ ਨਿਕਲਿਆ, ਮੈਂ ਹੁਣੀ ਹੁਣੀ ਨਹਾ ਕੇ ਨਿਕਲਿਆ ਤੇ ਮਣੀ ਵੜ ਗਿਆ ਨਹਾਉਣ, ਨਹਾਈ ਜਾਂਦਾ। ਤੇ ਹੁਣ ਮੈਂ ਆਹ ਖਾਣਾ ਖਾਣ ਲੱਗਿਆ ਏ। ਤੇ ਪਹਿਲਾਂ ਅਸੀਂ ਦੁਪਹਿਰੇ ਬਹੁਤ ਅਸੀਂ ਸਮਾਨ ਸਮੂਨ ਛੱਡ ਕੇ ਆਏ, ਮੈਂ ਤੇ ਮਣੀ ਦੋਵੇਂ ਜਣੇ, ਜਿਹੜਾ ਉਹ ਵੇਚਣ ਵਾਲਾ ਹੁੰਦਾ ਆਪਣਾ, ਡਿਲੀਵਰ ਕਰਨ ਵਾਲਾ। ਤੇ ਇਹ ਤੋਂ ਬਾਅਦ ਚੋਂ ਫਿਰ ਘਰੇ ਆਏ, ਹੰਬੇ ਹੰਬਾਏ, ਗਰਮੀ ਬਹੁਤ ਜ਼ਿਆਦਾ ਸੀ, ਖਾ ਪੀ ਕੇ ਤੇ ਸੌਂ ਗਏ। ਮੈਂ ਕੋਈ ਰਿਕਾਰਡ ਵੀ ਨਹੀਂ ਕੀਤਾ। ਤਾਂ ਹੁਣ ਪੰਜ ਵਜੇ ਤੋਂ ਉੱਤੇ ਹੋ ਗਿਆ ਟਾਈਮ, ਹੁਣ ਹੀ ਕਰਨ ਲੱਗਿਆ ਰਿਕਾਰਡ। ਤੇ ਇਹ ਤੋਂ ਬਾਅਦ ਖਾ ਕੇ ਫਿਰ ਅਸੀਂ ਚੱਲਾਂਗੇ ਜਿਮ ਅੱਜ, ਤੇ ਹੋ ਸਕਦਾ ਮਾਰਕ ਘਰ ਵੀ ਆਉਣਗੇ। ਕੋਈ ਨਾ ਦੱਸ ਦੇ। ਜਿਮ ਚੱਲੇ ਸੀ, ਇਹਦਾ ਜੀ ਕਰਿਆ ਬਰਗਰ ਖਾਣ ਨੂੰ। ਆਹ ਚੱਲਿਆ, ਸਾਫਾ ਰੱਖਿਆ ਮੋਢੇ ਤੇ। ਲੈ, ਕਹਿੰਦਾ ਭਾਣ ਖੜਕੀ ਜਾਂਦੀ ਆ ਜੇਬ 'ਚ, ਤੇ ਉਹ ਕਰਦੇ ਆ ਹੁਣ ਬਰਗਰ। ਪੈਂਦੇ ਨਾ ਉੱਥੇ ਜਾ ਕੇ ਖਾ ਲਈ, ਕੋਈ ਮਗਰ ਪਿਆ ਵਾ, ਖਾਂਦਾ ਹੀ ਜਾਂਦਾ ਤੇਰਾ ਯਾਰ। Ano buhat natin, Erwin?
Legs.
Legs. Ready ka ba? Masakit pa rin ano mo?
Sakit pa rin ang hamstring ko eh.
ਆਹ ਮੁੰਡੇ ਦੇ ਵੀ ਹੈਮਸਟ੍ਰਿੰਗ ਦੁਖੀ ਜਾਂਦੇ ਆ, ਉਹਦੇ ਲਾਏ ਸੀਗੇ ਆਪਾਂ। ਆਹ ਬੰਦੇ ਆਏ ਫਿਰਦੇ ਆ, ਇਕੱਠ ਇੰਨਾ ਹੈ ਨਹੀਂਗਾ।
ਮੇਰਾ ਢਿੱਡ ਦੁਖਦਾ।
ਭਾਵੇਂ ਬਰਗਰ ਖਾ ਕੇ ਆਇਆ, ਢਿੱਡ ਦੁਖੂਗੇ।
ਉਦੋਂ ਦਾ।
ਉਦੋਂ ਦਾ ਉਹਦੇ ਫਿਰ ਜਿੱਦੇ ਢਿੱਡ ਲਾਇਆ ਸੀ ਤੁਹਾਡਾ ਬਾਈ। ਹਜੇ ਹੁਣੇ ਸਿੰਗਲ ਲੈਗ ਦਾ ਵਾਰਮ ਅਪ ਹੀ ਕਰਦਾ ਲੈਗ ਪ੍ਰੈਸ ਤੇ, ਤੇ ਫਿਰ ਵੀ ਦੁੱਖ ਰਹੀ ਆ। ਹਜੇ ਤੈਨੂੰ ਚੰਗੀ ਤਰ੍ਹਾਂ ਵਾਰਮ ਅਪ ਹੋਇਆ ਨਹੀਂ। ਤਿੰਨ ਸੈੱਟ ਮੈਂ ਲਾ ਚੁੱਕਿਆ, ਫਿਰ ਵੀ ਦੁਖਦਾ। ਵੀਹ ਵੀਹ ਕਿਲੋ ਪਾਇਆ ਵਾ ਮਸਾਂ। ਇਹ ਤੋਂ ਬਾਅਦ ਚੋਂ ਵਧਾਉਣੇ ਆ ਆਪਾਂ ਹੁਣ। ਕਿਵੇਂ ਮੁੰਡਾ, ਕਿੰਨਾ ਲਾਏਗਾ ਅੱਜ?
ਇੱਕ ਨੱਬੇ।
ਇੱਕ ਨੱਬੇ। ਮਣੀ ਸ਼ੁਰੂ ਕਰਨ ਲੱਗਿਆ ਇੱਕ ਕੁਇੰਟਲ ਨੱਬੇ ਕਿਲੋ। ਕਿੰਨਾ ਲਾਏਗਾ ਮਣੀ? ਪੱਚੀ। ਚੱਲ ਪੱਚੀ ਲਾ ਦੇ। ਤਰੀਕਾ ਸਹੀ ਹੋਣਾ ਚਾਹੀਦਾ, ਤਰੀਕਾ ਸਹੀ ਹੋਣਾ ਚਾਹੀਦਾ। ਚੱਲ। ਕਿੰਨਾ? ਥੋੜੀ ਹਰੀ ਇਹਨਾਂ ਵੀਡੀਓ ਬਣਾਈ ਜਾਣਾ, ਕਿੰਨੇ ਆ ਜਾਣਾ।
ਹੌਲੀ ਹੌਲੀ ਆਉਂਦੇ ਥੱਲੇ ਨੂੰ, ਹੌਲੀ ਹੌਲੀ ਥੱਲੇ ਨੂੰ ਆਉਂਦੇ। ਮੈਂ ਆਖਰੀ ਵਾਰ ਜਦੋਂ ਲੈਗਸ ਲਾਉਂਗਾ ਸੀ ਮਈ ਤੇਈ ਨੂੰ, ਦੋ ਕੁਆਂਟਲ ਨਾਲ ਇੱਕੀ ਤੇ ਵੀਹ ਰੈਪਸ ਨਿਕਲੀਆਂ ਸੀਗੀਆਂ, ਦੋ ਸੈੱਟ ਲਗਾਏ ਸੀਗੇ ਤੇ ਦੋ ਕੁਆਂਟਲ ਹੀ ਹੁਣ ਫੇਰ ਆ, ਪਰ ਮੇਰਾ ਰੈਪਸ ਐਰਕੀ ਜ਼ਿਆਦਾ ਹੋਰ ਵਧਾਉਣ ਦਾ ਇਰਾਦਾ ਵੀ ਭਾਵੇਂ ਜੇ ਪੱਚੀ ਤੱਕ ਜਾਇਆ ਗਿਆ ਤਾਂ ਵੀ ਸਹੀ ਆ, ਤੇ ਨਹੀਂ ਮੇਰੀ ਕੋਸ਼ਿਸ਼ ਤਾਂ ਵੀਹ ਤੋਂ ਉੱਤੇ ਦੀ ਹੋਊਗੀ। ਤਾਂ ਪਹਿਲਾ ਸੈੱਟ ਸ਼ੁਰੂ ਕਰਨ ਲੱਗੇ ਆ।
I could always be the one you wanna call when it's cold outside. I will always be the one that's right here standing by your side. Open up your heart and let me in. I promise not to break you. I promise I'll be all, all that you want. So let me in, in my heart before. Let me in, oh. Your love explodes, our heart implodes. Your love explodes, our hearts implode, implode.
ਵੀਹ ਕਿਹਾ ਸੀ, ਪੱਚੀ ਲਾ ਦੇਣਾ ਦੋ ਕੁਆਂਟਲ ਨਾਲ। ਅਗਲਾ ਸੈੱਟ ਵੀ ਐਂ ਹੋਣਾ ਚਾਹੀਦਾ ਵਧੀਆ।
ਚੱਕੋ ਹੁਣੇ ਮੈਂ ਵੀ ਇੰਨੀਆਂ ਲਾਈਆਂ, ਮੈਂ ਛੱਬੀ ਲਾਈਆਂ।
ਛੱਬੀ
ਵੀਡੀਓ ਵੇਖ ਯਾਰ, ਵੇਖ।
ਆ ਵੇਖ ਲੈਣਾ। ਮੁੰਡਾ ਵੇਖੋ ਕਿੰਨਾ ਲਾਉਂਦਾ। ਤੁਹਾਨੂੰ ਨਾ ਇੱਕ ਹੋਰ ਬੰਦੇ ਦੀ ਲਿਫਟ ਦਿਖਾਉਣੇ ਆ। ਅੱਜ ਤੋਂ ਜੋ ਲੋਕਡਾਊਨ ਤੋਂ ਪਹਿਲਾਂ ਤਾਂ ਮੈਂ ਇਹਦੇ ਨਾਲ ਟ੍ਰੇਨ ਕਰਦਾ ਹੁੰਦਾ ਸੀ, ਇਹ ਤੋਂ ਬਾਅਦ 'ਚੋਂ ਹਟ ਗਿਆ। ਅਵਾਰਡ ਬਹੁਤ ਜ਼ਿਆਦਾ ਜਿੱਤੇ ਬੰਦੇ ਨੇ। ਆਹ ਵੇਖੋ ਹਾਲ ਰਾੜ ਤਿੰਨ ਪਲੇਟਾਂ ਪਹਿਲਾਂ ਦੀ ਮੁੱਕੀ ਵੀ ਆ, ਪਰ ਇਹ ਉਹ ਕਰ ਰਿਹਾ ਚੇਪਾਂ ਲਾ ਲਾ ਕੇ ਦੁਬਾਰਾ। ਵੇਟ ਰਾੜ ਹੀ ਘੱਟ ਆ, ਵੇਖ ਲਾ ਆਹ ਜਿਹੜੀ ਰਾੜ ਹੁੰਦੀ ਘੱਟ ਗਈ। ਇਹ ਬੰਦਾ ਕਹਿੰਦੇ ਆ ਵਿੰਸੈਂਟ ਆ। ਤੁਹਾਨੂੰ ਲਿਫਟਾਂ ਵੀ ਦਿਖਾਉਣੇ ਇਹਦੀਆਂ, ਬਹੁਤ ਤਕੜੀਆਂ ਲਿਫਟਾਂ ਬੰਦੇ ਦੀਆਂ। ਬਹੁਤ ਪੁਰਾਣਾ ਯਾਰ ਆ ਇਹ ਮੇਰਾ। ਹਾਂ, ਤੁਹਾਨੂੰ ਬੰਦੇ ਦੀ ਲਿਫਟ ਦਿਖਾਉਣੇ ਆ। ਸਾਰੇ ਮਾਰਦਾ ਫੋੜਾਂ। ਉਹ ਗੁਰੂ ਜੀ ਹੁਣੀ ਦਿਨ ਛਿਪੇ ਜੇ ਆ ਗਏ, ਮਾਰਕ ਹੁਣੀ।
ਮੈਂ ਮੈਸੀ ਬਣਿਆ ਫਿਰਦਾ।
ਆਊਡਰੀ ਵੀ ਆ ਨਾ, ਮੈਸੀ ਵਾਲੀ ਪਾਈ ਫਿਰਦਾ, ਅਰਜਨਟੀਨਾ ਵਾਲੀ ਆ। ਆਊਡਰੀ ਵੀ ਆ ਗਿਆ, ਮਾਰਕ ਵੀ ਆ ਗਿਆ।
So let me in.
ਪਿਛਲੀ ਵਾਰ ਆਰਡੀਐਲ ਲਾਏ ਸੀ ਹੈਮਸਟ੍ਰਿੰਗ ਵਾਸਤੇ, ਹਜੇ ਵੀ ਦੁਖੀ ਜਾਂਦੇ ਆ। ਤੇ ਹੁਣ ਜਿਹੜੇ ਦੋ ਸੈੱਟ ਲਾਉਣੇ ਹੈਮਸਟ੍ਰਿੰਗ ਦੇ, ਉਹ ਕਰਾਂਗੇ ਲੇਇੰਗ ਹੈਮਸਟ੍ਰਿੰਗ ਕਰ ਮਸ਼ੀਨ ਤੇ ਅੱਗੇ ਵਾਂਗੂ, ਕਿਉਂਕਿ ਤੇ ਜੇ ਅਗਲੀ ਵਾਰ ਸੈਸ਼ਨ 'ਚ ਵੀ ਉਹ ਹੋ ਗਏ, ਰਿਕਵਰ ਹੋ ਗਏ, ਤਾਂ ਫਿਰ ਅਗਲੀ ਵਾਰ ਫਿਰ ਆਪਾਂ ਉਹ ਮੈਨੂਅਲੀ ਲਾਵਾਂਗੇ ਡੰਬਲ ਨਾਲ ਹੀ ਆਰਡੀਐਲ।
In my heart before. Let me in. Oh, your love explodes, our heart implodes. Your love explodes, our hearts implode, implode.
ਇਹ ਨਾਲ ਹੀ ਨਹੀਂ ਖੁੱਲਦਾ ਇਹਦਾ ਤਾਂ ਇਧਰ
ਕਰ ਦੇਣਾ ਵੜਦੇ।
ਉਵੇਂ ਨੇ ਆ, ਉਹ ਨਾਲ ਹੀ ਨਹੀਂ ਖੁੱਲਦਾ ਉਹਦਾ ਤੇਰੇ ਵਾਲੀ ਦਾ। ਹਾਂ।
ਉਹ ਫਿਰ ਬੰਦ ਹੀ ਆ ਬਈ।
ਹਾਂ, ਘੁੱਗੀ ਬੰਦੀ ਆ।
ਮੇਰੇ ਵੀ।
ਕਮਜ਼ੋਰ ਜਿਹਾ ਸ਼ੋਰ ਦਾ ਵਾਲਾ ਉਹਦਾ। ਉਹ ਭੈਣ ਦੇ ਨਾ ਬਾਸਕਟਬਾਲ ਖੇਡਦਾ ਉਹ।
ਹਾਂ, ਹਨਾ।
ਬਾਸਕਟਬਾਲ ਖੇਡਦਾ। ਬੰਦੇ ਤੁਹਾਨੂੰ ਸਕੁਆਟ ਦਿਖਾਉਣੇ ਆ ਹੁਣ ਆਪਾਂ। ਕਿ ਵਿੰਸਨ ਗੇਮ ਆਏ ਹਟੇ ਨਾ ਲਾ ਹਟੇ ਤੇ ਚੱਲਦੇ ਆ ਘਰਾਂ ਨੂੰ ਹੁਣ। ਪਤੰਗ ਨਾ ਧਿਆਨ ਆਏ ਨਾ।
ਇੱਥੇ ਅਲਫਾ ਮਾਰਟ ਤੇ ਰੁਕੇ ਆ, ਮਣੀ ਬ੍ਰੈਡ ਲੈ ਰਿਹਾ ਏ। ਤੇ ਪਹਿਲਾਂ ਅਸੀਂ ਉਹ ਇੱਕ ਉੱਥੇ ਰਾਹ 'ਚ ਆਉਂਦੇ ਹੋਏ ਨੇ ਉਹ ਵਧਾ ਲਿਆ ਨਾਰੀਅਲ, ਪਿਆਜ਼ ਹੀ ਲੱਗੀ ਸੀ, ਹੁਣ ਜਾਂਦੇ ਹੋਏ ਉਹ ਪੀਵਾਂਗੇ ਤੇ ਇਹ ਤੋਂ ਬਾਅਦ 'ਚ ਘਰੇ ਜਾ ਕੇ ਫਿਰ ਨਹਾ ਨੂਹ ਕੇ ਤੁਹਾਨੂੰ ਅਪਡੇਟ ਦੇਵਾਂਗੇ ਸਾਰਾ ਕੁਛ। ਆਇਆ ਗੁਰੂਆ।
ਆਹੀ ਇਹਨੇ ਮਿੱਠੇ ਦਾ ਨਹੀਂ ਆਹ ਨਾ।
ਤੇ ਆ ਗਏ ਆ, ਲੱਤਾਂ ਦਾ ਸਾਡਾ ਸੈਸ਼ਨ ਵਧੀਆ ਗਿਆ। ਹੁਣ ਭਾਵੇਂ ਮੇਰਾ ਹੈਮਸਟ੍ਰਿੰਗ ਨਾਲ ਦੁਖਦਾ ਸੀਗਾ ਤੇ ਪਰ ਫਿਰ ਵੀ ਉਹ ਮਸ਼ੀਨ ਦੇ ਉੱਤੇ ਥੋੜ੍ਹਾ ਜਿਹਾ ਉਹ ਆ ਗਿਆ ਰਾਤ, ਉਹਦੇ ਵਿੱਚ ਸਟੇਬਿਲਿਟੀ ਥੋੜ੍ਹੀ ਜ਼ਿਆਦਾ ਹੁੰਦੀ ਆ ਵੀ ਲੰਮਾ ਪੈ ਕੇ ਉਹ ਕਰਨਾ ਹੁੰਦਾ, ਇਕੱਲੇ ਹੈਮਸਟ੍ਰਿੰਗ 'ਤੇ ਜ਼ੋਰ ਪੈਂਦਾ ਏ। ਜੇ ਆਪਾਂ ਉਹ ਆਰ ਡੀ ਐਲ ਲਗਾਉਂਦੇ ਫਿਰ ਉਹਦੇ ਨਾਲ ਆਪਣੀ ਲੋਅਰ ਬੈਕ ਵੀ ਟਾਰਗੇਟ ਹੋਣੀ ਸੀ, ਗਲੂਟਸ ਵੀ ਟਾਰਗੇਟ ਹੋਣੇ, ਓਵਰਆਲ ਸਾਰੀਆਂ ਹੀ ਥੱਲੜਲਾ ਹੋ ਜਾਣਾ ਸੀਗਾ ਮਗਰਲਾ ਹਿੱਸਾ ਟਾਰਗੇਟ। ਪਰ ਚੰਗੇ ਰਹਿ ਗਏ ਆਪਾਂ। ਪਰ ਅਗਲੇ ਸੈਸ਼ਨ ਦੇ ਵਿੱਚ ਮੈਂ ਆਰ ਡੀ ਐਲ ਦੁਬਾਰਾ ਫੇਰ ਲਗਾਊਂਗਾ, ਵਧੀਆ ਨਜ਼ਾਰਾ ਬਹੁਤ ਆਇਆ ਸੀ। ਤਾਂ ਹੁਣ ਖੋਪਾ ਪੀਂਦੇ ਹਾਂ, ਖੋਪੇ ਦਾ ਪਾਣੀ ਦੇ ਬਾਅਦ 'ਚੋਂ ਖਾਣਾ ਪਾਣੀ ਖਾਂਦੇ ਹਾਂ ਅਤੇ ਫਿਰ ਮੈਂ ਇੱਥੇ ਸਟੈਪਸ ਪੂਰੇ ਕਰੂੰਗਾ। ਆਹ ਇਹ ਸਮਾਨ ਰਹਿੰਦਾ ਏ। ਸਟੈਪਸ ਮੰਨ ਲਾ ਇੱਥੋਂ ਮੈਂ ਤੁਰਦਾ ਹੁੰਦਾ ਏ। ਹੁਣ ਮੈਂ ਨਾ ਇੱਕ ਨਵਾਂ ਕੰਮ ਵਿੱਢਿਆ ਵਾ ਏ ਅਤੇ ਗੇਮ ਆਫ ਥਰੋਨਸ ਆ ਜਿਹੜੀ ਵੈਬ ਸੀਰੀਜ਼, ਮੈਂ ਉਹ ਵੇਖਣਾ ਹੁੰਦਾ, ਉਹਦੇ ਮੈਂ ਪੰਜਵੇਂ ਸੀਜ਼ਨ 'ਤੇ ਆ ਗਿਆ ਅਤੇ ਉਹਦਾ ਹਰੇਕ ਐਪੀਸੋਡ ਹੈਗਾ ਪਚਵੰਜਾ ਤੋਂ ਸਤਵੰਜਾ ਮਿੰਟਾਂ ਦਾ। ਅਤੇ ਮੈਂ ਖਾਣਾ ਪਾਣੀ ਖਾਣ ਤੋਂ ਬਾਅਦ ਨਹਾ ਨੂਹ ਕੇ ਆਪਦਾ ਅਤੇ ਇੱਥੇ ਉਹ ਲਾ ਲੈਂਦਾ ਹੁੰਦਾ, ਕੰਨਾਂ 'ਚ ਹੈੱਡਫੋਨ ਲਾ ਲਈਦੇ ਆ ਅਤੇ ਉਹ ਲਾ ਕੇ ਐਂ ਗੇੜੇ ਕੱਢੀ ਜਾਂਦਾ ਇੱਥੇ। ਆਹ ਜਿਹੜਾ ਆਪਣਾ ਏਰੀਆ ਇੰਨਾ ਕੁ ਬਣਿਆ ਵਾ ਏ ਘਰ ਦੇ ਵਿੱਚ, ਉਹਦੇ ਨਾਲ ਮੇਰੇ ਸਟੈਪਸ ਪੂਰੇ ਹੁੰਦੇ। ਜਦੋਂ ਉਹ ਨੰਬਰ ਨਿਬੜ ਜਾਂਦਾ ਪਚਵੰਜਾ ਮਿੰਟਾਂ ਦਾ ਪੂਰਾ, ਉਹਦਾ ਆਪਣਾ ਵੀ ਕਾਰਡੀਓ ਪੂਰਾ ਹੋ ਜਾਂਦਾ। ਸਟੈਪਸ ਕੋਈ ਭੱਜਦਾ ਨਹੀਂ ਖਾਸ, ਨੋਰਮਲ ਤੁਰ ਕੇ। ਤਾਂ ਇਹ ਵੀ ਇੱਕ ਵਧੀਆ ਉਹ ਬਣਾਇਆ ਵਾ ਏ। ਜੇ ਤੁਹਾਨੂੰ ਵੀ ਦਿੱਕਤ ਹੁੰਦੀ ਆ ਨਾ ਵੀ ਆਪਾਂ ਊਂ ਵੀ ਪੈ ਕੇ ਵੇਖੇ ਵੇਹਨੇ ਵੂਹਨੇ ਰਹਿੰਦੇ ਆ, ਵੀ ਕਈਆਂ ਨੂੰ ਹੁੰਦਾ ਏ ਸ਼ੌਂਕ ਵੀ ਵੈਬ ਸੀਰੀਜ਼ ਵਗੈਰਾ ਵੇਹਨੇ ਆ ਜਾਂ ਹੋਰ ਕੁਛ ਵੇਹਨੇ ਆ, ਤਾਂ ਆਹ ਰੈਵਨ ਤੁਹਾਨੂੰ ਵਧੀਆ ਦਊਂਗਾ। ਜਾਂ ਕਈ ਵਾਰ ਪੋਡਕਾਸਟ ਵਗੈਰਾ ਸੁਣਦੇ ਹੁੰਦੇ ਆ, ਉਹ ਲਾ ਕੇ ਆਪਦੇ ਖਿਆਲਾਂ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਾਰਡੀਓ ਪੂਰਾ ਹੋ ਜਾਂਦਾ ਹੈ ਆਪਣਾ। ਅਤੇ ਦਸ ਬੰ ਦਸ ਬਾਰਾਂ ਹਜ਼ਾਰ ਸਟੈਪ ਤਾਂ ਊਂ ਹੀ ਲੰਘ ਜਾਂਦੇ ਆ ਘੰਟੇ ਦੇ ਵਿੱਚ, ਕੋਈ ਪਤਾ ਹੀ ਨਹੀਂ ਲੱਗਦਾ। ਤਾਂ ਆਹੀ ਸੀ, ਤਾਂ ਮਿਲਦੇ ਹਾਂ ਤੁਹਾਨੂੰ ਅਗਲੀ ਤਕੜੀ ਵੀਡੀਓ ਦੇ ਵਿੱਚ।